Khalsa university Amritsar ਨੂੰ ਮੁੜ ਤੋਂ ਖਾਲਸਾ ਕਾਲਜ ਦਾ ਅਹੁਦਾ ਮਿਲੇਗਾ ਤੇ ਇਹ ਵਿਰਾਸਤੀ ਕਾਲਜ ਮੁੜ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਧੀਨ ਆ ਜਾਵੇਗਾ। ਚੰਡੀਗੜ੍ਹ ਦੇ ਵਿੱਚ ਹੋਈ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਇਹ ਅਹਿਮ ਫੈਸਲਾ ਲਿਆ ਗਿਆ। ਪੰਜਾਬ ਸਰਕਾਰ ਦੇ ਮੁਤਾਬਕ ਸਾਬਕਾ ਅਕਾਲੀ ਬੀਜੇਪੀ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਨੂੰ ਰੱਦ ਕੀਤਾ ਜਾਵੇਗਾ ਤੇ ਨਵੀਂ ਨੀਤੀ ਲਾਗੂ ਹੋਵੇਗੀ, ਜਿਸ ਦੇ ਤਹਿਤ ਖਾਲਸਾ ਯੂਨੀਵਰਸਿਟੀ ਨੂੰ ਮੁੜ ਤੋਂ ਕਾਲਜ ਦਾ ਅਹੁਦਾ ਮਿਲੇਗਾ। ਸੂਬੇ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਦੇ ਮੁਤਾਬਕ ਯੂਨੀਵਰਸਿਟੀ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਦਾਖਲਾ ਲਿਆ ਸੀ, ਉਹਨਾਂ ਦਾ ਵੀ ਪੂਰਾ ਖਿਆਲ ਰੱਖਿਆ ਜਾਵੇਗਾ।
जो Khalsa university Khalsa college university बनाई गई थी अब पिछली सरकार में, तो इसको अब ये रिपील कर दिया गया है। खालसा कॉलेज एक बहुत पंजाब का पुराना मशहूर, दो ही कॉलेज थे पंजाब के जो बड़े आइकॉनिक कॉलेजेस थे, एक खालसा कॉलेज और एक महिंद्रा कॉलेज।
ਖਾਲਸਾ ਕਾਲਜ ਇੱਕ ਸੌ ਪੱਚੀ ਸਾਲ ਪੁਰਾਣਾ ਇਤਿਹਾਸਿਕ ਅਤੇ ਵਿਰਾਸਤੀ ਕਾਲਜ ਹੈ, ਜਿਸ ਦੇ ਵਿੱਚ ਹਜ਼ਾਰਾਂ ਵਿਦਿਆਰਥੀ ਪੜ੍ਹਦੇ ਨੇ। ਦੋ ਹਜ਼ਾਰ ਦਸ ਵਿੱਚ ਇਸ ਕਾਲਜ ਨੂੰ ਪ੍ਰਾਈਵੇਟ ਯੂਨੀਵਰਸਿਟੀ ਬਣਾਉਣ ਦੀ ਗੱਲ ਉੱਠੀ, ਜਿਸ ਤੋਂ ਬਾਅਦ ਕਾਲਜ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਨੇ ਇਸ ਦਾ ਵਿਰੋਧ ਕੀਤਾ ਤੇ ਧਰਨਾ ਪ੍ਰਦਰਸ਼ਨ ਵੀ ਕੀਤੇ। ਕੁਝ ਸਮੇਂ ਦੇ ਲਈ ਇਹ ਮੰਗ ਠੰਡੇ ਬਸਤੇ ਪੈ ਗਈ, ਪਰ ਬੀਤੇ ਸਾਲ ਅਕਾਲੀ ਬੀਜੇਪੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਇਸ ਨੂੰ ਖਾਲਸਾ ਕਾਲਜ ਤੋਂ ਯੂਨੀਵਰਸਿਟੀ ਦਾ ਦਰਜਾ ਦਿੱਤਾ। ਪਰ ਯੂਨੀਵਰਸਿਟੀ ਬਣਨ ਤੋਂ ਬਾਅਦ ਇੱਥੇ ਬਹੁਤ ਹੀ ਘੱਟ ਵਿਦਿਆਰਥੀਆਂ ਨੇ ਦਾਖਲਾ ਲਿਆ। ਕਰੀਬ ਤਿੰਨ ਸੌ ਵਿਦਿਆਰਥੀ ਅਜਿਹੇ ਨੇ ਜੋ ਖਾਲਸਾ ਯੂਨੀਵਰਸਿਟੀ ਦੇ ਅੰਡਰ ਪੜ੍ਹਾਈ ਕਰ ਰਹੇ ਨੇ, ਜਦਕਿ ਬਾਕੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਪੜ੍ਹ ਰਹੇ ਵਿਦਿਆਰਥੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਧੀਨ ਆਉਂਦੇ ਨੇ।
पंजाब सरकार ने ये महसूस किया कि खालसा कॉलेज को अपने ओरिजिनल स्टेट में चले जाना चाहिए। जो भी बच्चे बच्चों ने एडमिशन ली है खालसा कॉलेज खालसा यूनिवर्सिटी में, ये बताया गया है कि तकरीबन तीन सौ है, उनको सूटेबली साथ वाली यूनिवर्सिटी में या जिस यूनिवर्सिटी में वो जाना चाहेंगे वहां उनको सूटेबली अकोमोडेट कर दिया जाएगा।
ਖਾਲਸਾ ਯੂਨੀਵਰਸਿਟੀ ਨੂੰ ਕਾਲਜ ਦੇ ਵਿੱਚ ਤਬਦੀਲ ਕੀਤੇ ਜਾਣ ਦੇ ਫੈਸਲੇ ਤੋਂ ਇਲਾਵਾ ਕੈਬਨਿਟ ਦੇ ਵੱਲੋਂ ਹੋਰ ਵੀ ਕਈ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਦੇ ਵਿੱਚ ਨਿੱਜੀ ਸਕੂਲਾਂ ਦੇ ਵਿੱਚ ਵਧ ਰਹੀਆਂ ਫੀਸਾਂ ਦੇ ਉੱਤੇ ਠੱਲ ਪਾਉਣਾ ਸ਼ਾਮਲ ਹੈ। ਕੈਬਨਿਟ ਦੇ ਫੈਸਲੇ ਮੁਤਾਬਕ ਨਿੱਜੀ ਸਕੂਲ ਹੁਣ ਸਾਲਾਨਾ ਅੱਠ ਫੀਸਦ ਤੋਂ ਵਧੇਰੇ ਫੀਸ ਵਿੱਚ ਵਾਧਾ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਨਵੀਂ ਮਾਈਨਿੰਗ ਪਾਲਿਸੀ, ਕੈਬਨਿਟ ਰੈਂਕ ਦੇ ਸਲਾਹਕਾਰਾਂ ਦੀ ਤਨਖਾਹ ਅਤੇ ਭੱਤਿਆਂ ਦੇ ਬਾਰੇ ਵੀ ਫੈਸਲੇ ਕੀਤੇ ਗਏ।
ਇਹ ਫੈਸਲਾ ਲਿਆ ਗਿਆ ਕਿ ਮਾਈਨਿੰਗ ਜਿਹੜੀ ਪਾਲਿਸੀ ਹੈ ਉਹਦੀ ਪ੍ਰੋਗਰੈਸਿਵ ਬਿਡਿੰਗ ਹੋਣੀ ਚਾਹੀਦੀ ਹੈ, ਈ ਬਿਡਿੰਗ ਹੋਣੀ ਚਾਹੀਦੀ ਹੈ। ਤਾਂ ਪਿਛਲੇ ਸਾਲ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਜਿਹੜੀ ਰਕਮ ਜਮ੍ਹਾਂ ਹੋਈ ਸੀ ਉਹ ਤਰਤਾਲੀ ਕਰੋੜ ਸੀ ਸਾਰੇ ਮਾਈਨਿੰਗ ਦੀ। ਹਾਲਾਂਕਿ ਇਹ ਸਾਰੀ ਸਾਰੀਆਂ ਮਾਈਨਸ ਦੀ ਆਕਸ਼ਨ ਨਹੀਂ ਹੋਣੀ, ਕੋਈ ਸਿਰਫ ਚੁਰੰਜਾ ਮਾਈਨਸ ਦੀ ਆਕਸ਼ਨ ਹੋਣੀ ਹੈ। ਪਰ ਇਸ ਪ੍ਰੋਸੈਸ ਨਾਲ ਜਿਹੜਾ ਅੱਜ ਜਿਹੜੀ ਪਾਲਿਸੀ ਅੱਜ ਸਟੇਟ ਕੈਬਨਿਟ ਨੇ ਮਨਜ਼ੂਰ ਕੀਤੀ ਹੈ, ਸਾਢੇ ਤਿੰਨ ਸੌ ਤੋਂ ਸਾਢੇ ਚਾਰ ਸੌ ਕਰੋੜ, ਤਕਰੀਬਨ ਦਸ ਗੁਣਾ ਪਿਛਲੇ ਸਾਲ ਨਾਲੋਂ ਇਹਦੇ 'ਚ ਇਜ਼ਾਫਾ ਹੋਣ ਦੀ ਜ਼ਰੂਰਤ ਸੀ। ਔਰ ਮਕਸਦ ਇਹ ਸੀ ਕਿ ਜਿਹੜੇ ਠੇਕੇਦਾਰ ਜਾਂ ਕਾਰਟਲ ਜਾਂ ਜਿਨ੍ਹਾਂ ਨੂੰ ਅਸੀਂ ਮਾਫੀਆ ਵੀ ਕਹਿ ਦਿੰਦੇ ਸੀ, ਜਿਹੜਾ ਉਹਨਾਂ ਦੀਆਂ ਜੇਬਾਂ 'ਚ ਜਾ ਰਿਹਾ, ਉਹ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ। ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਅਨਏਡਡ ਪ੍ਰਾਈਵੇਟ ਸਕੂਲਸ ਹੈ, ਜਿਹੜੇ ਕਿ ਫੀਸ, ਔਰ ਇਹਦੇ ਬਾਰੇ ਸੰਘਰਸ਼ ਚੱਲ ਰਿਹਾ ਸੀ ਕਿ ਉਹ ਫੀਸ ਜਿਹੜੀ ਹੈ ਹਰ ਸਾਲ ਵਧਾ ਦਿੰਦੇ ਆ, ਖੱਬੇ ਸੱਜੇ, ਕੋਈ ਐਡਮਿਸ਼ਨ ਫੀ, ਕੋਈ ਬਿਲਡਿੰਗ ਫੀਸ ਵਗੈਰਾ ਲੈ ਕੇ ਸਾਰੀਆਂ ਚੀਜ਼ ਇਨਕਲੂਡਿੰਗ ਟਿਊਸ਼ਨ, ਕੋਈ ਵੀ ਪ੍ਰਾਈਵੇਟ ਸਕੂਲ ਅੱਠ ਫੀਸਦ ਤੋਂ ਜ਼ਿਆਦਾ ਇਜ਼ਾਫਾ ਜਿਹੜਾ ਹੈ ਪਿਛਲੇ ਸਾਲ ਨਾਲੋਂ ਆਪਣੀ ਫੀਸ 'ਚ ਨਹੀਂ ਕਰ ਸਕਦਾ। ਇਹ ਮੰਤਰੀ ਮੰਡਲ ਦਾ ਇਹ ਇਹ ਫੈਸਲਾ ਔਰ ਇਹ ਪੰਜਾਬ 'ਚ ਹੁਣ ਕਾਨੂੰਨ ਬਣ ਚੁੱਕਿਆ।
ਪੰਜਾਬ ਕੈਬਨਿਟ ਦੇ ਵੱਲੋਂ ਆਈ ਕੇ ਗੁਜਰਾਲ ਟੈਕਨੀਕਲ ਯੂਨੀਵਰਸਿਟੀ ਜਲੰਧਰ ਅਤੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਪੇਸ਼ੇਵਰ ਵੀਸੀ ਨਿਯੁਕਤ ਕੀਤੇ ਜਾਣ ਦਾ ਵੀ ਐਲਾਨ ਕੀਤਾ ਗਿਆ ਹੈ।